ਮਾਏ ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ। ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ।
ਮਾਏ ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ। ਮਾਏ ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ। ਮਾਏ ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ। ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ।
ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ। ਮਾਏ ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ।
ਮਾਏ ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ। ਮਾਏ ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ। ਮਾਏ ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ। ਹੋ ਗਿਆ ਬਰਾਗੀ ਮਨ ਮੇਰਾ, ਜਦੋਂ ਦਾ ਵਿਛੋੜਾ ਪੈ ਗਿਆ।
ਜਦੋਂ ਦਾ ਵਿਛੋੜਾ ਪੈ ਗਿਆ, ਜਦੋਂ ਦਾ ਵਿਛੋੜਾ ਪੈ ਗਿਆ, ਜਦੋਂ ਦਾ
ਵਿਛੋੜਾ ਪੈ ਗਿਆ, ਜਦੋਂ ਦਾ ਵਿਛੋੜਾ ਪੈ ਗਿਆ, ਜਦੋਂ ਦਾ ਵਿਛੋੜਾ ਪੈ ਗਿਆ, ਜਦੋਂ ਦਾ ਵਿਛੋੜਾ ਪੈ ਗਿਆ, ਜਦੋਂ ਦਾ ਵਿਛੋੜਾ ਪੈ ਗਿਆ, ਜਦੋਂ ਦਾ ਵਿਛੋੜਾ ਪੈ ਗਿਆ।
ਜਦੋਂ ਮਾਂ-ਬਾਪ ਦੇ ਨਾਲੋਂ ਵਿਛੋੜਾ ਪੈ ਜਾਵੇ ਨਾ ਗੁਰਮੁਖੋ, ਮਨ ਬੈਰਾਗੀ।
ਬੰਦਾ ਭਾਵੇਂ ਕਿੱਡਾ ਵੀ ਮਾਇਆ ਧਾਰੀ ਹੋ ਜਾਵੇ, ਤਰਨਾਟ ਬਣ ਜਾਵੇ, ਪਰ ਮਾਂ ਦਾ ਦੇਣ ਨਹੀਂ ਦੇ ਸਕਦਾ। ਕਿਉਂ? ਕਿਉਂਕਿ ਮਾਂ ਦੇ ਕਰਮ ਹੀ ਐਨੇ ਕੀਤੇ ਹੁੰਦੇ ਆ ਕਿ ਸਾਰੀ ਉਮਰ ਲੰਘ ਜਾਂਦੀ ਹੈ, ਮਾਂ ਦਾ ਕਰਜ਼ਾ ਨਹੀਂ ਉਤਾਰ ਸਕਦਾ। ਆਖੋ ਸਤਨਾਮ
ਵਾਹਿਗੁਰੂ ਜੀ।
ਮਾਂ ਦਾ ਬੰਦਾ ਕਰਜ਼ ਨਹੀਂ ਉਤਾਰ ਸਕਦਾ। ਕਿਉਂ? ਕਿਉਂਕਿ ਮਾਂ ਨੇ ਬੱਚੇ ਤੇ ਕਰਮ ਹੀ ਐਡੇ ਕੀਤੇ ਹੁੰਦੇ ਹਨ। ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਆ ਨਾ ਗੁਰਮੁਖੋ, ਸਿਆਣੇ ਸੂਝਵਾਨ ਮਹਾਂਪੁਰਸ਼ ਦੱਸਦੇ ਐ ਕਿ ਕਫਨ ਸਰਾਣੇ ਰੱਖ ਕੇ ਬੱਚੇ ਨੂੰ ਮਾਂ ਜਨਮ ਦਿੰਦੀ ਹੈ। ਤੇ ਇਸ ਕਰਕੇ ਗੁਰਮੁਖੋ, ਮਨੁੱਖ ਮਾਂ ਦੇ ਕਰਮਾਂ ਦਾ ਕਰਜ਼ ਨਹੀਂ ਉਤਾਰ ਸਕਦਾ। ਆਹ ਧਾਰਨਾ ਪੜ੍ਹ ਕੇ ਸਮਾਪਤੀ ਵਾਲੇ ਪਾਸੇ ਚੱਲਾਂਗੇ। ਤੱਤ ਵੇਤੇ ਮਹਾਂਪੁਰਸ਼ ਪਹੁੰਚ ਰਹੇ ਨੇ ਸਾਡੇ ਸਤਿਕਾਰਯੋਗ ਬਾਬਾ ਕੁਲਵਿੰਦਰ ਸਿੰਘ ਵੈਦ ਜੀ ਧੂਰੀ ਵਾਲੇ, ਬਾਬਾ ਗੁਲਾਬ ਸਿੰਘ ਜੀ, ਬਾਬਾ ਜਸਪ੍ਰੀਤ ਸਿੰਘ ਜੀ ਮਸਤੂਆਣਾ ਸਾਹਿਬ ਦੀ ਧਰਤੀ ਤੋਂ ਪਹੁੰਚੇ ਐ। ਕਿੰਨੀਆਂ ਰੱਬ ਰੰਗੀਆਂ ਰੂਹਾਂ ਪਹੁੰਚੀਆਂ। ਤੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਕਿਉਂ ਪਹੁੰਚੀਆਂ? ਕਿਉਂਕਿ ਮਾਂ ਦਾ ਕਰਜ਼ ਹੀ ਬਹੁਤ ਸਾਡੇ ਤੇ ਚੜਿਆ ਸਿਰ ਤੇ, ਅਸੀਂ ਉਤਾਰ ਹੀ ਨਹੀਂ ਸਕਦੇ। ਆਖੋ ਸਤਨਾਮ
ਵਾਹਿਗੁਰੂ ਜੀ।
ਮਾਏ ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮਾਏ ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ।
ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮਾਏ ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮਾਏ ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ।
ਅਰਦਾਸ ਕਰਾਂ ਮਾਏ ਰੱਬ ਦੇ ਚਰਨਾਂ ਤੇ। ਮੈਂ ਦੇਣ ਨਹੀਂ, ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ।
ਮਾਏ, ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ।
ਮੈਂ ਅਰਦਾਸ ਕਰਾਂ ਮਾਏ, ਮੈਂ ਅਰਦਾਸ ਕਰਾਂ ਮਾਏ, ਮੈਂ ਅਰਦਾਸ ਕਰਾਂ ਮਾਏ ਹੁਣ ਰੱਬ ਦੇ ਚਰਨਾਂ ਤੇ। ਮੈਂ ਦੇਣ ਨਹੀਂ ਦੇ ਸਕਦਾ ਮਾਏ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਮਾਏ ਕੀਤੇ ਕਰਮਾਂ ਦੇ।
ਮਾਏ, ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ। ਮੈਂ ਦੇਣ ਨਹੀਂ ਦੇ ਸਕਦਾ ਤੇਰੇ ਕੀਤੇ ਕਰਮਾਂ ਦੇ।
ਮਾਂ ਦੇ ਕਰਮਾਂ ਦਾ ਦੇਣ ਨਹੀਂ ਦੇ ਸਕਦਾ ਬੰਦਾ, ਸਦਾ ਹੀ ਨਹੀਂ ਦੇ ਸਕਦਾ। ਸੋ ਸਾਰੀ ਸੰਗਤ ਅਰਦਾਸ ਬੇਨਤੀ ਕਰਿਓ ਉਸ ਗਰੀਬ ਨਵਾਜ ਦੇ ਚਰਨਾਂ ਦੇ ਵਿੱਚ। ਸਾਡੇ ਸਤਿਕਾਰਯੋਗ ਮਾਤਾ ਦਰਸ਼ਨ ਕੌਰ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਤੇ ਸਾਡੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਸ ਵਿਛੜੀ ਹੋਈ ਰੂਹ ਨੂੰ ਸੱਚਖੰਡ ਦੇ ਵਿੱਚ ਵਾਸਾ ਦੇਵੇ। ਅਖੀਰ ਵਿੱਚ ਅਰਦਾਸ ਕਰਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਤਾ ਜੀ ਦੇ ਪਰਥਾਏ ਦੋ ਕੁ ਲਫ਼ਜ਼ ਦੀ ਹਾਜ਼ਰੀ ਭਰੀ ਹੈ, ਭਰੀ ਹੋਈ ਹਾਜ਼ਰੀ ਗੁਰੂ ਨਾਨਕ ਸਾਹਿਬ ਪ੍ਰਵਾਨ ਕਰਨ। ਫਤਿਹ ਗਜਾਇਓ, ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਵੱਲੋਂ ਸੰਤ Baba Kuldeep Singh ji Raunte ਵਾਲਿਆਂ ਦਾ, ਜਿਨ੍ਹਾਂ ਨੇ ਸੰਗਤਾਂ ਨੂੰ ਸ਼ਬਦ ਬਾਣੀ ਕੀਰਤਨ ਦੁਆਰਾ ਗੁਰੂ ਜੀ ਕੇ ਚਰਨਾਂ ਨਾਲ ਜੋੜਿਆ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਮਨੀ ਸਿੰਘ ਜੀ।